ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਸਿੱਖ ਕੌਮ ਦੇ ਮਹਾਨ ਯੋਧੇ, ਜਿਨ੍ਹਾਂ ਨੇ ਬਹਾਦਰੀ ਦੇ ਨਾਲ, ਸੱਚੀ ਸੇਵਾ ਭਾਵਨਾ ਦੇ ਨਾਲ ਲੋੜਵੰਦਾਂ, ਦੁਖੀਆਂ, ਦਰਦਮੰਦਾਂ ਦੇ ਦਰਦ ਨੂੰ ਆਪਣਾ ਦਰਦ ਸਮਝਦਿਆਂ ਉਹਨਾਂ ਨੂੰ ਆਪਣੇ ਧੀਆਂ ਪੁੱਤਾਂ ਵਾਂਗ ਪਾਲਿਆ। ਪੰਥ ਦੀ ਵੱਡੀ ਮਾਣ ਮੱਤੀ ਸ਼ਖਸੀਅਤ ਭਗਤ ਪੂਰਨ ਸਿੰਘ ਜੀ ਦੇ ਮਹਾਨ ਅਸਥਾਨ ਪਿੰਗਲਵਾੜਾ ਵਿਖੇ ਸੁਭਾਏਮਾਨ ਗੁਰੂ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਦੀ ਬਾਣੀ ਦੇ ਵਿੱਚ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਗੁਰਬਾਣੀ ਦੇ ਸ਼ਬਦਾਂ ਦੀ ਕਮਾਈ ਭਗਤ ਪੂਰਨ ਸਿੰਘ ਜੀ ਹੋਣਾ ਨੇ ਪੂਰੀ ਜ਼ਿੰਦਗੀ ਕੀਤੀ। ਔਰ ਮੈਂ ਕਈ ਵਾਰੀ ਇਹ ਗੱਲ ਕਰਦਾ ਹੁੰਦਾ ਵਾਂ ਕਿ ਉਹ ਸਮਾਂ ਜਦੋਂ ਕੋਈ ਇੱਥੇ ਪੰਜਾਬ ਦੇ ਵਿੱਚ ਐਸੀ ਇੱਕ ਵੀ ਸੰਸਥਾ ਨਹੀਂ ਸੀ ਜਿੱਥੇ ਕੁਦਰਤੀ ਤੌਰ ਤੇ ਜਿਨ੍ਹਾਂ ਨੂੰ ਰੱਬ ਨੇ ਕਿਸੇ ਗੱਲੋਂ ਸਰੀਰ ਕਰਕੇ ਕੋਈ ਘਾਟ ਰੱਖੀ ਆ, ਅਧੂਰੇ ਆ ਸਰੀਰ ਪੱਖੋਂ, ਜਾਂ ਜਿਹਦਾ ਕੋਈ ਸਹਾਰਾ ਨਹੀਂ ਹੈ, ਲਾਵਾਰਸ ਹੈ, ਬੇਸਹਾਰਾ ਹੈ। ਗੁਰੂ ਨਾਨਕ ਦੇ ਘਰ ਦੇ ਵਿੱਚ ਜੋ ਗੁਰੂ ਬਾਰੇ ਆਖਿਆ ਗਿਆ ਵਾ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਧਰਿਆਂ ਦੀ ਧਿਰ, ਉਹ ਗੁਰੂ ਨਾਨਕ ਦਾ ਘਰ ਵਾ। ਤੇ ਗੁਰੂ ਨਾਨਕ ਦੇ ਉਸ ਘਰ ਦਾ ਜਿਹੜਾ ਪ੍ਰੈਕਟੀਕਲ ਰੂਪ ਵਾ, ਉਹ ਭਗਤ ਪੂਰਨ ਸਿੰਘ ਜੀ ਹੋਣਾ ਨੇ ਪਿੰਗਲਵਾੜੇ ਦੇ ਰੂਪ ਦੇ ਰਾਹੀਂ ਸੰਸਾਰ ਦੇ ਸਾਹਮਣੇ ਪ੍ਰਗਟ ਕੀਤਾ।
ਔਰ ਉਹਨਾਂ ਸਮਿਆਂ ਦੇ ਵਿੱਚ ਸਾਡੇ ਗੁਰਦੁਆਰੇ ਵੀ ਕੈਸੇ ਸਨ ਕਿ ਭਗਤ ਜੀ ਭਾਵੇਂ ਦੂਜੇ ਧਰਮ ਦੇ ਵਿੱਚ ਪੈਦਾ ਹੋਏ, ਪਰ ਸਿਰਫ ਇੱਕ ਵਾਰੀ ਗੁਰਦੁਆਰਾ ਰੇਰੂ ਸਾਹਿਬ ਗਏ, ਉੱਥੇ ਮਹਾਂਪੁਰਸ਼ਾਂ ਦੀ ਸੇਵਾ ਭਾਵਨਾ ਦੇਖੀ ਔਰ ਇੱਕ ਵਾਰੀ ਜਾ ਕੇ ਹੀ ਉਹ ਮਨ ਕਰਕੇ ਸਿੱਖ ਬਣ ਗਏ। ਅੱਜ ਵੀ ਐਸੇ ਗੁਰਦੁਆਰਿਆਂ ਦੀ ਲੋੜ ਹੈ ਜਾਂ ਗੁਰਦੁਆਰਿਆਂ ਦੇ ਵਿੱਚ ਅਜਿਹੇ ਮਾਹੌਲ ਦੀ ਲੋੜ ਹੈ ਕਿ ਜਦੋਂ ਕੋਈ ਜਾਵੇ ਤੇ ਉਹ ਗੁਰੂ ਨਾਨਕ ਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਣ ਜਾਵੇ। ਫੇਰ ਉੱਨੀ ਸੌ ਸੰਤਾਲੀ ਦੇ ਵਿੱਚ ਮੈਂ ਅਕਤੂਬਰ ਦੇ ਵਿੱਚ ਪਾਕਿਸਤਾਨ ਗਿਆ ਵਾਂ ਤੇ ਮੈਂ ਉਹ ਦੋਵਾਂ ਹੀ ਥਾਵਾਂ ਨੂੰ ਦੇਖਿਆ ਵਾ। ਇੱਕ ਗੁਰਦੁਆਰਾ ਡੇਰਾ ਸਾਹਿਬ, ਉਹਦੇ ਦਰਵਾਜ਼ੇ ਤੇ ਮੈਂ ਜਦੋਂ ਖੜਾ ਸੀ ਤੇ ਮੇਰੇ ਦਿਮਾਗ ਦੇ ਵਿੱਚ ਉਹ ਤਸਵੀਰਾਂ ਘੁੰਮ ਰਹੀਆਂ ਸੀ ਕਿ ਭਗਤ ਪੂਰਨ ਸਿੰਘ ਜੀ ਆਪਣੇ ਪਿਆਰੇ ਨੂੰ ਨਾਲ ਲੈ ਕੇ ਆਪਣੇ ਮੋਢਿਆਂ ਦੇ ਉੱਤੇ ਚੁੱਕ ਕੇ ਗਰੀਬਾਂ, ਲੋੜਵੰਦਾਂ, ਦੁਖੀਆਂ, ਦੁਖਿਆਰਿਆਂ ਦੀ ਇੱਥੇ ਸੇਵਾ ਕਰਦੇ ਸਨ। ਉਹ ਥਾਂ ਅੱਜ ਵੀ ਬੋਲ ਕੇ ਦੱਸਦੀ ਆ ਕਿ ਇੱਥੇ ਕੌਮ ਦੀ ਮਾਣਮੱਤੀ ਹਸਤੀ ਕਿਵੇਂ ਸੇਵਾ ਕਰਦੀ ਰਹੀ। ਔਰ ਉੱਨੀ ਸੌ ਸੰਤਾਲੀ ਦੇ ਵਿੱਚ ਜਿਵੇਂ ਉਹ ਇੱਥੇ ਆਏ, ਇੱਥੇ ਵੀ ਉਹਨਾਂ ਨੇ ਉਜਾੜੇ ਦੇ ਲੋਕਾਂ ਨੂੰ ਸੰਭਾਲਿਆ, ਸਹਾਰਾ ਦਿੱਤਾ। ਇਹ ਬਹੁਤ ਵੱਡੀਆਂ ਗੱਲਾਂ ਨੇ। ਮੈਂ ਸਮਾਜ ਸੇਵਕ ਬਹੁਤ ਵੇਖੇ ਆ, ਪਰ ਮੈਂ ਦਾਅਵੇ ਦੇ ਨਾਲ ਕਹਿਣਾ ਵਾਂ, ਭਗਤ ਪੂਰਨ ਸਿੰਘ ਇੱਕੋ ਹੀ ਹੋਇਆ ਵਾ, ਇੱਕੋ ਹੀ ਰਹੂਗਾ। ਉਹਨਾਂ ਦੀ ਰੀਸ ਅੱਜ ਦੂਜਾ ਭਾਵੇਂ ਕੋਈ ਜਿੰਨੇ ਮਰਜ਼ੀ ਬਾਹਰ ਦਾਅਵੇ ਕਰੇ, ਪਰ ਦੂਜਾ ਕੋਈ ਨਹੀਂ ਹੈ। ਕਿਉਂਕਿ ਗੱਲ ਜਦੋਂ ਕੌਮੀ ਭਾਵਨਾ ਦੀ ਵੀ ਆਈ ਤਾਂ ਉੱਨੀ ਸੌ ਚੁਰਾਸੀ ਦੇ ਵਿੱਚ ਉਹਨਾਂ ਨੇ ਆਪਣਾ ਅਵਾਰਡ ਮੋੜਤਾ ਕੌਮ ਨੂੰ ਦੇਖਦਿਆਂ, ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ। ਭਗਤ ਜੀ ਦੀਆਂ ਜਿਹੜੀਆਂ ਲਿਖਤਾਂ ਵਾਂ ਅੱਜ ਹੂਬਹੂ ਸੱਚ ਹੋ ਰਹੀਆਂ ਵਾਂ। ਜਦੋਂ ਕਰੋਨਾ ਕਾਲ ਆਇਆ, ਅਸੀਂ ਆਕਸੀਜਨ ਦੇ ਸਿਲੰਡਰ ਲੱਭਦੇ ਫਿਰਦੇ ਸੀ ਤੇ ਭਗਤ ਜੀ ਤੇ ਪਹਿਲਾਂ ਹੀ ਕਹਿ ਕੇ ਗਏ ਆਪਣੀਆਂ ਲਿਖਤਾਂ ਦੇ ਵਿੱਚ ਕਿ ਜਿਹੜਾ ਗੁਰੂ ਦਾ ਸਿਧਾਂਤ ਆ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ, ਸਾਨੂੰ ਹਵਾ ਤੇ ਪਾਣੀ ਨੂੰ ਸੰਭਾਲਣਾ ਚਾਹੀਦਾ।
ਭਗਤ ਜੀ ਨੇ ਸਾਰੀ ਉਮਰ ਰੁੱਖਾਂ ਦੀ ਸੰਭਾਲ ਦੀ ਗੱਲ ਕੀਤੀ ਔਰ ਕਦੇ ਵੀ ਭਗਤ ਜੀ ਇੰਨੇ ਨਿਸ਼ਚੇ ਦੇ ਪੱਕੇ, ਕਦੀ ਵੀ ਉਹਨਾਂ ਨੇ ਪੈਟਰੋਲ ਵਾਲੀ ਜਾਂ ਡੀਜ਼ਲ ਵਾਲੀ ਗੱਡੀ ਦੇ ਵਿੱਚ ਸਫ਼ਰ ਨਹੀਂ ਕੀਤਾ। ਸੰਗਤਾਂ ਨੇ ਭੇਟਾ ਕੀਤੀਆਂ, ਗੱਡੀਆਂ ਖੜੀਆਂ ਰਹੀਆਂ, ਪਰ ਅਸੂਲ ਦੇ ਪੱਕੇ ਸਨ ਉਹ। ਰੁੱਖਾਂ ਦੀ ਸੰਭਾਲ ਦੇ ਮਸਲੇ ਦੇ ਉੱਤੇ ਉਹਨਾਂ ਦੀਆਂ ਲਿਖਤਾਂ ਅੱਜ ਸਾਨੂੰ ਦੱਸ ਰਹੀਆਂ ਵੀ ਜੇ ਉਹਨਾਂ ਦੀ ਗੱਲ ਮੰਨ ਲੈਂਦੇ, ਇੰਨੀਆਂ ਬਿਮਾਰੀਆਂ, ਇੰਨੀਆਂ ਆਫਤਾਂ, ਇਹਦੇ ਨਾਲ ਸਾਨੂੰ ਸਿੱਝਣਾ ਨਾ ਪੈਂਦਾ, ਲੜਨਾ ਨਾ ਪੈਂਦਾ। ਭਗਤ ਜੀ ਨੇ ਜ਼ਮੀਨ ਦੀ ਗੱਲ ਕੀਤੀ। ਜ਼ਮੀਨ ਦੀ ਗੱਲ ਆਪਾਂ ਅੱਜ ਵੀ ਕਰਦੇ ਹਾਂ, ਰਾਜੇਵਾਲ ਸਾਹਿਬ ਬੈਠੇ ਆ। ਮੈਂ ਬਾਬਾ ਫਰੀਦ ਸਾਹਿਬ ਦਾ ਇੱਕ ਸ਼ਲੋਕ ਬਹੁਤ ਵਜਦ ਦੇ ਵਿੱਚ ਪੜ੍ਹਦਾ ਹੁੰਨਾ, ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਏ, ਜੀਵੰਦਿਆਂ ਪੈਰਾਂ ਤੱਲੇ ਮੋਇਆਂ ਉੱਪਰ ਹੋਏ। ਮਿੱਟੀ ਵਰਗਾ ਕੁਛ ਨਹੀਂ ਹੈ ਦੂਜਾ ਸੰਸਾਰ ਵਿੱਚ। ਮਿੱਟੀ ਇਹਦੇ ਤੋਂ ਜੋ ਪੈਦਾ ਹੋ ਰਿਹਾ ਸੀ ਛਕ ਰਹੇ ਹਾਂ। ਆ ਕਪਾਹ ਤੇ ਨਰਮਾ ਮਿੱਟੀ ਤੋਂ ਪੈਦਾ ਹੋਏ, ਬਸਤਰ ਪਾਏ ਆ, ਲੰਗਰ ਵਰਤ ਰਿਹਾ, ਦੁੱਧ ਵਰਤ ਰਿਹਾ ਆ, ਪਸ਼ੂਆਂ ਦਾ ਚਾਰਾ ਮਿੱਟੀ ਤੋਂ ਪੈਦਾ ਹੋਇਆ। ਬੈਠੇ ਮਿੱਟੀ ਉੱਤੇ ਆ, ਰਹਿੰਦੇ ਮਿੱਟੀ ਉੱਤੇ ਆ, ਤੁਰਦੇ ਮਿੱਟੀ ਉੱਤੇ ਆ, ਤੇ ਜਦੋਂ ਦੁਨੀਆ ਤੋਂ ਜਾਣਾ ਵਾ, ਇਸ ਮਿੱਟੀ ਨੇ ਸਾਨੂੰ ਆਪਣੇ ਵਿੱਚ ਸਮਾ ਲੈਣਾ। ਗੁਰੂ ਨੇ ਮਾਤਾ ਧਰਤ ਵੱਡੀ ਮਾਂ ਕਿਹਾ ਵਾ। ਇਹ ਜਿਹੜੀ ਧਰਤੀ ਮਾਂ ਵਾ, ਇਹਦੇ ਬਾਰੇ ਭਗਤ ਪੂਰਨ ਸਿੰਘ ਜੀ ਤੋਂ ਵੱਧ ਨਾ ਕਿਸੇ ਨੇ ਲਿਖਿਆ ਵਾ, ਨਾ ਕਿਸੇ ਨੇ ਦ੍ਰਿੜਤਾ ਦੇ ਨਾਲ ਇੰਨਾ ਪਹਿਰਾ ਦਿੱਤਾ ਵਾ ਕਿ ਇਹਨੂੰ ਸੰਭਾਲੀਏ ਆਪਾਂ। ਅੱਜ ਜਿਸ ਤਰੀਕੇ ਦੇ ਨਾਲ ਕੰਕਰੀਟ ਦਾ ਜੰਗਲ ਸਾਡੇ ਪੰਜਾਬ ਦੇ ਵਿੱਚ ਉੱਸਰ ਰਿਹਾ ਵਾ, ਬਾਕੀ ਇੰਡੀਆ ਦੇ ਵਿੱਚ ਜਿਹੜਾ ਸ਼ਹਿਰੀ ਏਰੀਆ ਵਾ ਉਹ ਇਕੱਤੀ ਪ੍ਰਤੀਸ਼ਤ ਆ, ਪੰਜਾਬ ਦੇ ਵਿੱਚ ਪਹਿਲਾਂ ਹੀ ਬਤਾਲੀ ਪ੍ਰਤੀਸ਼ਤ ਵਾ। ਔਰ ਜਿਸ ਤਰੀਕੇ ਦੇ ਨਾਲ ਅੱਜ ਜ਼ਮੀਨਾਂ ਨੂੰ ਖੋਹਣ ਦੀ ਗੱਲ ਹੋ ਰਹੀ ਆ, ਤੇ ਭਗਤ ਪੂਰਨ ਸਿੰਘ ਫਿਰ ਉਹ ਮਰਦ ਚੇਤੇ ਆਉਂਦਾ ਵਾ ਜਿਨ੍ਹਾਂ ਨੇ ਉਦੋਂ ਹੀ ਕਿਹਾ ਸੀ ਕਿ ਮਿੱਟੀ ਵੀ ਸੰਭਾਲੋ, ਪਾਣੀ ਵੀ ਸੰਭਾਲੋ, ਇਹ ਧਰਤੀ ਜਿਹੜੀ ਆ, ਇਹ ਧਰਤੀ ਦੀ ਸੰਭਾਲ ਬਹੁਤ ਜ਼ਿਆਦਾ ਜ਼ਰੂਰੀ ਆ। ਅੱਜ ਭਗਤ ਜੀ ਨੂੰ ਯਾਦ ਕਰਦੇ ਆ, ਸੱਚੀ ਸੁੱਚੀ ਸ਼ਰਧਾਂਜਲੀ ਇਹੀ ਆ। ਇੱਕ ਤਾਂ ਇਹ ਕੌਮ ਦੀ ਵਿਰਾਸਤ ਹੈ ਪਿੰਗਲਵਾੜਾ। ਪਿੰਗਲਵਾੜੇ ਵਰਗੀ ਦੂਜੀ ਕੋਈ ਸੰਸਥਾ ਨਹੀਂ ਹੈ। ਮੈਂ ਖੁਦ ਇੱਕ ਸੰਸਥਾ ਚਲਾਉਣਾ ਬਾਰਾਂ ਤੋਂ, ਪਰ ਅਸੀਂ ਸਾਰੇ ਉਹਨਾਂ ਤੋਂ ਪ੍ਰੇਰਣਾ ਲੈ ਸਕਦੇ ਹਾਂ, ਪਰ ਕੋਈ ਵੀ ਪਿੰਗਲਵਾੜਾ ਦੂਜਾ ਕਾਇਮ ਨਹੀਂ ਕਰ ਸਕਦਾ। ਮਾਤਾ ਜੀ ਬੈਠੇ ਆ, ਲੰਬੇ ਸਮੇਂ ਤੋਂ ਸੇਵਾਵਾਂ ਕਰਦੇ, ਮਾਤਾ ਇੰਦਰਜੀਤ ਕੌਰ ਜੀ।
ਤਨੋਂ ਮਨੋਂ ਸੇਵਾ ਕਰਦੇ ਆ। ਅਸੀਂ ਪਿੰਗਲਵਾੜੇ ਨੂੰ ਵੱਧ ਤੋਂ ਵੱਧ ਸਹਿਯੋਗ ਦਈਏ। ਇਹ ਬੱਚੇ ਗੁਰੂ ਨਾਨਕ ਦੇ ਬੱਚੇ ਆ, ਜਿੰਨੇ ਵੀ ਇੱਥੇ ਰਹਿਣ ਵਾਲੇ ਆ ਲੋੜਵੰਦ। ਦੂਜੀ ਗੱਲ, ਸੱਚੀ ਸ਼ਰਧਾਂਜਲੀ ਆ, ਰੁੱਖ ਲਾਈਏ, ਰੁੱਖ ਸੰਭਾਲੀਏ ਤੇ ਰੁੱਖਾਂ ਦੀ ਕਦਰ ਕਰੀਏ, ਘੱਟ ਤੋਂ ਘੱਟ ਲੱਕੜ ਦੀ ਵਰਤੋਂ ਕਰੀਏ ਔਰ ਇੰਨੀ ਕੁ ਰੁੱਖ ਤੇ ਆਪਾਂ ਲਾ ਲਈਏ ਜਿੱਦਣ ਜਾਣਾ ਬਾਲਣ ਪੈਣਾ ਵਾ ਤੇ ਓਨਾ ਕੁ ਅਸੀਂ ਕੰਮ ਕੀਤਾ ਹੋਵੇ। ਤੀਜੀ ਗੱਲ, ਪਾਣੀ ਆ ਜਿਹੜਾ ਸਾਡਾ, ਪਾਣੀ ਨੂੰ ਆਪਾਂ ਵੇਸਟ ਨਾ ਕਰੀਏ। ਪਾਣੀ ਕੀਮਤੀ ਆ, ਸਾਹਮਣੇ ਲਿਖਿਆ ਹੋਇਆ ਵਾ, ਆਸਾ ਕੀ ਵਾਰ ਦੇ ਬੋਲ ਵਾ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਪਹਿਲਾਂ ਤੇ ਪਾਣੀ ਇੱਕ ਜੀਵਨ ਆ, ਪਾਣੀ ਇੱਕ ਜਾਨ ਵਾ, ਇਹਨੂੰ ਵੀ ਸੰਭਾਲੀਏ। ਔਰ ਅੱਜ ਜਿਹੜਾ ਸਭ ਤੋਂ ਵੱਡਾ ਮਸਲਾ ਵਾ, ਆਪਣੀ ਜ਼ਮੀਨ ਆ ਜਿਹੜੀ, ਇਹਨੂੰ ਬਚਾਈਏ। ਜ਼ਮੀਨ ਵਾ ਅਸੀਂ ਆ, ਜੇ ਜ਼ਮੀਨਾਂ ਨਾ ਰਹੀਆਂ ਗੁਲਾਮੀ ਕਰਾਂਗੇ ਅਸੀਂ। ਜ਼ਮੀਨਾਂ ਸਾਡੇ ਕੋਲ ਆ, ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦੇ ਮਾਲਕ ਬਣਾਇਆ ਵਾ। ਅਸੀਂ ਇਹਨਾਂ ਜ਼ਮੀਨਾਂ ਨੂੰ ਸੰਭਾਲੀਏ, ਛੋਟੇ-ਛੋਟੇ ਲਾਲਚਾਂ ਪਿੱਛੇ ਜ਼ਮੀਨਾਂ ਨਾ ਵੇਚੀਏ। ਦੇਖੋ, ਸਾਡੀ ਤੇ ਆਬਾਦੀ ਬਾਹਲੀ ਨਹੀਂ ਆ, ਕੀ ਕਰ ਰਹੇ ਆ? ਇਹਨਾਂ ਕੰਕਰੀਟ ਦਾ ਜੰਗਲ ਕਾਹਤੋਂ ਵਸਾਈ ਜਾਂਦੇ ਆ? ਜਿੱਥੇ ਮਨੁੱਖਤਾ ਦਾ ਦਮ ਘੁੱਟਣਾ ਵਾ, ਤਾਂ ਭਗਤ ਜੀ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਜ਼ਮੀਨਾਂ ਦੇ ਮਸਲੇ ਤੇ ਕੋਈ ਸਮਝੌਤਾ ਨਾ ਕਰੀਏ, ਮਿੱਟੀ ਦੇ ਮਸਲੇ ਤੇ ਕੋਈ ਸਮਝੌਤਾ ਨਾ ਕਰੀਏ। ਜਿਸ ਮਿੱਟੀ ਤੇ ਜੰਮੇ ਆ ਉਸ ਮਿੱਟੀ ਦੇ ਵਫਾਦਾਰ ਰਹੀਏ। ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇੜ ਨਾ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਸਾਰੇ ਜਾਣੇ ਗੁਰੂ ਨਾਨਕ ਦੇ ਸਿਧਾਂਤ ਤੇ ਚੱਲੀਏ, ਅਸੂਲਾਂ ਤੇ ਚੱਲੀਏ, ਇੱਕ ਦੂਜੇ ਦੀ ਕਦਰ ਕਰੀਏ, ਆਪਸੀ ਪ੍ਰੇਮ ਰੱਖੀਏ, ਪਿਆਰ ਰੱਖੀਏ। ਤੇ ਗੁਰੂ ਨੇ ਜਿਹੜਾ ਸਿਧਾਂਤ ਦਿੱਤਾ, ਜਿਹਨੂੰ ਤਾਂ ਉਮਰ ਭਗਤ ਪੂਰਨ ਸਿੰਘ ਜੀ ਹੁਣਾਂ ਨੇ ਕਮਾਇਆ ਵਾ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕਉ ਬਣ ਆਈ। ਮੈਂ ਗੁਰੂ ਅੱਗੇ ਅਰਦਾਸ ਕਰਦਾ, ਭਗਤ ਪੂਰਨ ਸਿੰਘ ਵਰਗੀਆਂ ਮਾਣ ਮੱਤੀਆਂ ਸ਼ਖਸੀਅਤਾਂ ਇਹ ਸੰਸਾਰ ਵਿੱਚ ਵਾਰ-ਵਾਰ ਆਉਣ, ਸਮਾਜ ਦਾ ਮਾਰਗਦਰਸ਼ਨ ਕਰਨ ਤੇ ਉਹਨਾਂ ਦੇ ਰਸਤੇ ਤੇ ਚੱਲਣ ਵਾਲੇ ਸਾਡੇ ਮਾਤਾ ਜੀ ਮਾਤਾ ਇੰਦਰਜੀਤ ਕੌਰ ਜੀ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣ। ਇਹਨਾਂ ਨੇ ਬਾਖੂਬੀ ਭਗਤ ਪੂਰਨ ਸਿੰਘ ਜੀ ਦੇ ਜਿਹੜੇ ਕਾਰਜ ਨੇ ਉਹਨਾਂ ਨੂੰ ਅੱਗੇ ਵਧਾਇਆ ਹੈ, ਉਹਦੇ ਤੇ ਪਹਿਰਾ ਦਿੱਤਾ ਹੈ ਔਰ ਭਗਤ ਜੀ ਦੇ ਨਕਸ਼ੇ ਕਦਮਾਂ ਦੇ ਉੱਤੇ ਚੱਲ ਰਹੇ ਨੇ। ਵੇਖੋ, ਕੋਈ ਬੰਦਗੀ ਕਰਦਾ ਵਾ ਭਗਤੀ ਤੇ ਭਗਤ ਕਹਿੰਦੇ ਆ, ਤੇ ਭਗਤ ਪੂਰਨ ਸਿੰਘ ਜੀ ਜਿਨ੍ਹਾਂ ਨੇ ਬੰਦਗੀ ਵੀ ਕੀਤੀ, ਸੇਵਾ ਨੂੰ ਬੰਦਗੀ ਬਣਾ ਲਿਆ, ਨਾਮ ਬਾਣੀ ਦੇ ਅਭਿਆਸੀ। ਤੇ ਮੈਂ ਉਹਨਾਂ ਦੀ ਇੱਕ ਕਿਤਾਬ ਪੜ੍ਹੀ ਆ ਜਿਹੜੀ ਦੇਹਧਾਰੀ ਗੁਰੂ ਡੰਮ ਦੇ ਖਿਲਾਫ ਲਿਖੀ ਆ ਭਗਤ ਜੀ ਨੇ। ਅੱਜ ਨਹੀਂ ਲੋਕ ਲਿਖਦੇ, ਸਮਝੌਤਾਵਾਦੀ ਆ, ਡਰਦੇ ਆ, ਪਰ ਜਿੱਥੇ ਕੌਮ ਦੀ ਗੱਲ ਆਈ, ਗੁਰੂ ਗ੍ਰੰਥ ਸਾਹਿਬ ਦੀ ਸਰਵਉੱਚਤਾ ਦੀ ਗੱਲ ਆਈ, ਪੰਥ ਦੀ ਗੱਲ ਆਈ, ਗੁਰੂ ਗ੍ਰੰਥ ਦੀ ਗੱਲ ਆਈ, ਭਗਤ ਪੂਰਨ ਸਿੰਘ ਜੀ ਬੇਖੌਫ ਖੜੇ ਰਹਿ ਸਦਾ ਹੀ ਸਾਡਾ ਮਾਰਗਦਰਸ਼ਨ ਕਰਦੇ ਰਹਿਣਗੇ। ਮੈਂ ਸੱਚੇ ਦਿਲੋਂ ਭਗਤ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਹੋਇਆਂ ਕੌਮ ਨੂੰ ਅਪੀਲ ਕਰਦਾ ਵਾਂ, ਭਗਤ ਪੂਰਨ ਸਿੰਘ ਜੀ ਦਾ ਮਿਸ਼ਨ ਪਿੰਗਲਵਾੜੇ ਦੇ ਰੂਪ ਰਾਹੀਂ ਪੂਰੇ ਸੰਸਾਰ ਤੱਕ ਲੈ ਕੇ ਜਾਈਏ। ਸਾਡੀ ਮਦਰ ਟਰੇਸਾ, ਸਾਡੇ ਸਾਰਾ ਕੁਝ ਭਗਤ ਪੂਰਨ ਸਿੰਘ ਨੇ। ਪਿੱਛੇ ਜਿਹੇ ਇੱਕ ਸਿੱਖ ਸੰਸਥਾ ਨੇ ਅਨਮਤੀਆਂ ਦਾ ਵੱਡਾ ਦਿਨ ਮਨਾਇਆ ਤੇ ਮੈਂ ਥੋੜੇ ਦਿਨ ਪਹਿਲਾਂ ਉਹਨਾਂ ਨੂੰ ਪੁੱਛਿਆ ਸੀ ਵੀ ਅਸੀਂ ਆਪਣਿਆਂ ਨੂੰ ਕਿਉਂ ਭੁੱਲ ਜਾਂਦੇ ਹਾਂ। ਭਗਤ ਪੂਰਨ ਸਿੰਘ ਜਿਨ੍ਹਾਂ ਵਰਗੀ ਦੁਨੀਆ ਦੇ ਵਿੱਚ ਕੋਈ ਮਿਸਾਲ ਨਹੀਂ ਹੈ। ਪਾਤਸ਼ਾਹ ਕਿਰਪਾ ਕਰੇ, ਮਿਹਰ ਕਰੇ, ਅਸੀਂ ਸਾਰੇ ਹੀ ਗੁਰੂ ਦੇ ਬਚਨਾਂ ਦੇ ਉੱਤੇ ਚੱਲੀਏ। ਗੁਰੂ ਦਾ ਇੱਕ ਬਚਨ ਹੈ, ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ, ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਭੁੱਲ ਗਲਤੀ ਦੀ ਮਾਫੀ ਜੀ। ਪ੍ਰਬੰਧਕਾਂ ਦਾ, ਮਾਤਾ ਇੰਦਰਜੀਤ ਕੌਰ ਜੀ ਤੇ ਸਾਰਿਆਂ ਸੱਜਣਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।